ਮੈਂ ਰਮੇਸ਼ ਨਈਅਰ, ਸੀਨੀਅਰ ਉਪ ਪ੍ਰਮੁੱਖ ਪੰਜਾਬ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ। ਜੈ ਸ਼੍ਰੀ ਰਾਮ। ਬੜੀ ਸ਼ਰਮ ਦੀ ਗੱਲ ਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਕਿ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਵਿੱਚ ਗਰੀਬ ਬੱਚਿਆਂ ਨੂੰ ਪੱਚੀ ਪਰਸੈਂਟ ਜਿਹੜੀ ਆ ਐਡਮਿਸ਼ਨ ਐਸਸੀ ਕੋਟੇ ਵਿੱਚ ਦਿੱਤੀ ਜਾਵੇ, ਪਰ ਕੋਈ ਵੀ ਸਕੂਲ ਜਿਹੜਾ ਵਾ ਕਿਸੇ ਗਰੀਬ ਨੂੰ, ਦਲਿਤ ਨੂੰ ਜਿਹੜੀ ਆ ਪੱਚੀ ਪਰਸੈਂਟ ਬੱਚੇ ਜਿਹੜੇ ਆ ਸਕੂਲਾਂ 'ਚ ਦਾਖਲ ਨਹੀਂ ਕੀਤੇ ਜਾਂਦੇ, ਜਦ ਕਿ ਇਹਨਾਂ ਕੋਲੋਂ ਫੀਸਾਂ ਵੀ ਉਹ ਹਿਸਾਬ ਨਾਲ ਲਈਏ ਜਿੱਦਾਂ ਦੀਆਂ ਕਿਤਾਬਾਂ ਵੀ ਸਕੂਲਾਂ ਵਿੱਚੋਂ ਲਵੋ, ਜਿਹੜੀਆਂ ਹੋਰ ਪੱਕਾ ਫੀਸ, ਦੂਜਾ ਤੀਜਾ ਹੋਰ ਟੈਕਸ ਪਾ ਕੇ ਤੇ ਜਿਹੜੇ ਬੱਚਿਆਂ ਕੋਲ ਲੁੱਟ- ਲੁੱਟਿਆ ਜਾਣ ਡਿਆ। ਤੇ ਇੱਕ ਮਾੜਾ ਬੰਦਾ ਜਿਹੜਾ ਵਾ ਕਿਸੇ ਵੀ ਕੀਮਤ ਤੇ ਆਪਣੇ ਬੱਚੇ ਨੂੰ ਨਹੀਂ ਪੜ੍ਹਾ ਸਕਦਾ। ਜੇ ਕੋਈ ਉਹਦੀ ਇੱਛਾ ਵਾ ਕਿ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾਵਾਂ, ਪਰ ਉੱਥੇ ਜਿਸ ਤਰ੍ਹਾਂ ਲੁੱਟਿਆ ਜਾਂਦਾ ਵਾ, ਉਹ ਜਿਹੜੀ ਆ ਸ਼ਰਮ ਵਾਲੀ ਗੱਲ ਆ। ਤੇ ਇਹਦੋਂ ਵੱਡੀ ਗੱਲ ਸ਼ਰਮ ਆ ਕਿ ਵਾਲੀ ਗੱਲ ਹੈ ਕਿ ਸਰ- ਭਗਵੰਤ ਸਿੰਘ ਅ, ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਇਸ ਵੱਲ ਸਕੂਲਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਸਕੂਲਾਂ ਦੀ ਮਨਮਰਜ਼ੀਆਂ ਚੱਲਣ ਡੀਆਂ, ਲੁੱਟ ਮਾਰ ਜਿਹੜੀ ਇਹਨਾਂ ਦੇ ਵਿੱਚ ਪੂਰੀ ਚੱਲਣ ਡਈ ਆ। ਇਸ ਤਰੀਕੇ ਨਾਲ ਪੈਸੇ ਲੈਂਦੇ ਆ ਜਿੱਦਾਂ ਇਹ ਆਪਣੇ ਡਿਕਟੇਟਰ ਹੋਣ। ਇਹ ਬੱਚਿਆਂ ਨੂੰ ਜੇ ਕੋਈ ਬੱਚਾ- ਬ- ਗਰੀਬ ਬੱਚਾ ਨਹੀਂ ਫੀਸ ਦੇ ਸਕਦਾ ਤੇ ਉਹਦੇ ਕੋਲੋਂ ਉਹਨੂੰ ਸਕੂਲਾਂ ਚੋਂ ਬਾਹਰ ਕੱਢਦਾ, ਕਲਾਸਾਂ ਜਿਹੜੀਆਂ ਉਹਦੀਆਂ ਮਿਸ ਕੀਤੀਆਂ ਜਾਂਦੀਆਂ, ਈਵਨ then ਉਹਨੂੰ ਪੇਪਰ ਵੀ ਨਹੀਂ ਦਿੱਤੇ ਜਾਂਦੇ। ਜਿਹੜੀ
ਪ੍ਰਧਾਨ ਜੀ, ਉਹ ਕਿਹੜੇ ਸਕੂਲ ਨੇ ਜਿਨ੍ਹਾਂ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ ਤੇ ਫੀਸਾਂ ਵੱਧ ਲਈ ਜਾਂਦੀਆਂ?
ਤਕਰੀਬਨ ਹਰ ਸਕੂਲ, ਸਾਰੇ ਸਕੂਲ ਜਾ ਕੇ ਝਾਤੀ ਮਾਰ ਲੈਣ ਜਾ ਕੇ, ਬੱਚਿਆਂ ਦੀ ਐਡਮਿਸ਼ਨਾਂ ਕਿ- ਕਿੱਦਾਂ ਕਰਾਉਂਦੇ ਆ। ਜੇ ਕੋਈ ਫੀਸ ਬੱਚਾ ਮਾੜਾ ਨਹੀਂ ਦੇ ਸਕਦਾ ਤੇ ਉਹਨੂੰ ਇਸ ਕੋ- ਜਲੀਲ ਕਰਦੇ ਆ ਬੱਚੇ, ਜਿਹਦੇ ਨਾਲ ਬੱਚਿਆਂ ਦੇ ਦਿਮਾਗ ਦੇ ਉੱਪਰ ਅਸਰ ਪੈਂਦਾ ਵਾ, ਉਹ ਡਿਮੋਰਲਾਈਜ਼ ਹੋ ਜਾਂਦੇ ਆ। ਤੇ ਮੈਂ ਕਹਿੰਦਾ ਅੱਜ ਇੱਕ ਇਹੋ ਜਿਹੇ ਸਕੂਲ ਹੈਗੇ ਆ, ਮੈਂ ਸਾਹਮਣੇ ਲਿਆਵਾਂਗਾ, ਇੱਕ ਬਟਾਲੇ ਡੇਰਾ ਰੋਡ ਸਕੂਲ ਆ ਜਿਹੜਾ ਬਿਲਕੁਲ ਬੱਚਿਆਂ ਨੂੰ ਜਲੀਲ ਕਰਦਾ ਕਿ ਫੀਸਾਂ ਨਾ ਦੇਣ ਦੇ ਉੱਪਰ ਕਿ ਮਾਂ ਪਿਓ ਨੂੰ ਸੱਦ ਕੇ ਜਲੀਲ ਕੀਤਾ ਜਾਂਦਾ ਵਾ, ਜਿਹਦੇ ਨਾਲ ਬੱਚਿਆਂ ਤੇ ਮਾੜਾ ਅਸਰ ਪੈਂਦਾ। ਮੈਂ ਕਹਿੰਦਾ ਇਹਨਾਂ ਸਕੂਲਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਣੇ ਚਾਹੀਦੇ ਆ। ਜਿਹੜੇ ਲੋਕ ਇਹੋ ਜਿਹੇ ਕੀਤੇ ਮੈਂ ਕਿਹਾ ਜੀ ਫਸਟ ਕੇਜੀ ਕੇਜੀ ਬੱਚੇ ਦੀ ਪੈਂਤੀ ਪੈਂਤੀ ਸੌ ਰੁਪਏ ਦੀ ਕਿਤਾਬਾਂ ਦੇਣ ਡੇ ਆ।
ਕਿਤਾਬਾਂ ਦੀ ਕਿਤਾਬਾਂ ਦੀ ਲੁੱਟ ਨੂੰ ਪ੍ਰਧਾਨ ਜੀ ਕਿਸ ਤਰ੍ਹਾਂ ਵੇਖਦੇ ਹੋ, ਜਿਹੜੀ ਕਿਤਾਬਾਂ ਦੀ ਲੁੱਟ ਹੋ ਰਹੀ?
ਇਹ ਦੱਸੋ ਇਹ ਕਿਹੜਾ ਕਿੱਦਾਂ ਦਾ ਕਾਨੂੰਨ ਆ? ਇੱਕ ਛੋਟਾ ਬੱਚਾ, ਉਹਨੂੰ ਪੈਂਤੀ ਸੌ ਰੁਪਏ ਦੀ ਕਿਤਾਬਾਂ ਦੇ ਦਿਓ, ਜੇ ਦੂਜਾ ਬੰਦਾ ਦਸਵੀਂ ਦਾ ਉਹਨੂੰ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੀ ਕਿਤਾਬਾਂ, ਫਿਰ ਬਿਲਡਿੰਗ ਫੰਡ ਪਾ ਦਿੰਦੇ ਆ ਹੋਰ ਤਰ੍ਹਾਂ, ਮਤਲਬ ਅੱਤ ਚੁੱਕੀ ਪਈ ਇਹਨਾਂ ਸਕੂਲਾਂ ਨੇ। ਮੈਂ ਚਾਹੁੰਦਾ ਕਿ ਸਰਕਾਰ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰੇ, ਅ, ਇਹਨਾਂ ਜਿਹੜੇ ਸਕੂਲਾਂ ਦੇ ਲਾਇਸੈਂਸ ਆ ਉਹ ਕੈਂਸਲ ਕੀਤੇ ਜਾਣ, ਨਹੀਂ ਤੇ ਇਹਨਾਂ ਦੇ ਖਿਲਾਫ ਸ਼ਿਵ ਸੈਨਾ ਜਿਹੜੀ ਆ ਅੰਦੋਲਨ ਛੇੜੂਗੀ।
ਹਾਂਜੀ।
ਤੁਸੀਂ ਸਵਾਲ ਪੁੱਛਣਾ ਪਹਿਲੇ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿਤਾਬਾਂ ਦਿੱਤੀਆਂ ਜਾਂਦੀਆਂ ਬੱਚਿਆਂ, ਤੁਸੀਂ ਇਸ ਤਰ੍ਹਾਂ ਕਿ ਦਸ ਦਸ ਹਜ਼ਾਰ ਦੀਆਂ ਕਿਤਾਬਾਂ ਦਿੱਤੀਆਂ, ਤੁਹਾਨੂੰ ਲੱਗਦਾ ਦਸ ਹਜ਼ਾਰ ਦੀਆਂ ਕਿਤਾਬਾਂ ਮਹਿੰਗੀਆਂ ਨੇ, ਸਸਤੀਆਂ ਨੇ ਉਹ?
ਮੈਂ ਕਿਹਾ ਜੀ ਇਹ ਮਜਬ- ਇਹ ਆਪਣੇ ਸਰਕਾਰ ਵੱਲੋਂ ਹਦਾਇਤ ਹੈ, ਕੋਈ ਵੀ ਸਕੂਲ ਜਿਹੜਾ ਵਾ ਕਿਤਾਬਾਂ ਦੇਣ ਲਈ ਜਾਂ ਵਰਦੀਆਂ ਦੇਣ ਲਈ ਮਜਬੂਰ ਨਹੀਂ ਕਰ ਸਕਦਾ। ਇਹਨਾਂ ਨੇ ਆਪਣੇ ਸਕੂਲਾਂ ਦੇ ਬਾਹਰ ਹੀ ਇਹ ਵਰਦੀਆਂ ਵਾਲੀਆਂ ਦੁਕਾਨਾਂ ਖੋਲ੍ਹ ਦਿੱਤੀਆਂ, ਕਿਤਾਬਾਂ ਦੀ ਦੁਕਾਨਾਂ ਖੋਲ੍ਹ ਦਿੱਤੀਆਂ। ਤੇ ਜੇ ਅੱਜ ਕੀ ਇਹ ਮਤਲਬ ਇਹਨਾਂ ਨੇ ਜੇ ਕੋਈ ਬੰਦਾ ਬਾਹਰੋਂ ਲਿਆ ਕੇ ਆਉਂਦਾ ਤੇ ਇਹ ਕਹਿੰਦਾ ਨਹੀਂ, ਤੁਸੀਂ ਸਕੂਲ ਜਿਹੜੀ ਹੈ ਸਕੂਲ ਦੇ ਜਿਹੜੇ ਸਾਹਮਣੇ ਦੁਕਾਨਾਂ ਨੇ ਇਹਨਾਂ ਕੋਲ ਲਿਆ ਕੇ ਆਓ। ਇੱਕ ਮੈਂ ਕਹਿੰਦਾ ਸਰਕਾਰ ਇਹੋ ਜਿਹੀ ਦੁਕਾਨਾਂ ਨੂੰ ਕਿਉਂ ਨਹੀਂ ਬੰਦ ਕਰਦੀ? ਇਹ ਸਰਕਾਰ ਵੀ ਡਰਾਮੇਬਾਜ਼ੀ ਕਰਦੀ ਪਈ ਆ, ਕਿਉਂਕਿ ਜੇ ਜਦੋਂ ਕਿਤਾਬਾਂ ਲੈਂਦੇ ਆ, ਜੇ ਕੋਈ ਬੱਚਾ ਕਹਿੰਦਾ ਕਿ ਮੈਂ ਪੁਰਾਣੀਆਂ ਕਿਤਾਬਾਂ ਕਿਸੇ ਕੋਲ ਲੈ ਲੈਣਾ, ਤੇ ਸਕੂਲ ਵਾਲੇ ਕਹਿੰਦੇ ਨਹੀਂ ਜੀ, ਨਵੀਆਂ ਕਿਤਾਬਾਂ ਲੈ ਕੇ ਆਓ, ਜਦ ਕਿ ਉਹ ਬੰਦਾ ਬੱਚਾ ਅਫੋਰਡ ਹੀ ਨਹੀਂ ਕਰ ਸਕਦਾ। ਤੇ ਜੇ ਕੋਈ ਕਿਤਾਬਾਂ ਵੇਚਣ ਜਾਵੇ ਤਾਂ ਉਹਦਾ ਸੌ ਰੁਪਈਆ ਨਹੀਂ ਮਿਲਦਾ, ਜਦ ਕਿ ਇਹ ਦਸ ਦਸ ਹਜ਼ਾਰ ਰੁਪਏ ਦੀ ਕਿਤਾਬਾਂ ਵੇਚਦੇ ਆ। ਮੈਂ ਕਹਿੰਦਾ ਇਹਨਾਂ ਲੋਕਾਂ ਨੂੰ ਜੇ ਪਿਆਰ ਨਾਲ ਨਹੀਂ ਮੰਨਦੇ, ਫਿਰ ਇਹਨਾਂ ਦਾ ਹੱਲ ਹੈ ਜੁੱਤੀਆਂ ਵਾ ਬਿਲਕੁਲ। ਜੇ ਅ, ਲੋਕਾਂ ਨੂੰ ਵੀ ਚਾਹੀਦਾ ਕਿ ਆਪਣੇ ਜੇ ਨਹੀਂ ਸਰਕਾਰ ਕਰਦੀ ਤੇ ਫਿਰ ਆਪਣੇ ਹੱਥ ਇਹਨਾਂ ਜੁੱਤੀਆਂ ਜਿਹੜੀ ਆ ਸਕੂਲਾਂ ਨੇ ਮਾਰੋ, ਤਾਂ ਕਿ ਪਤਾ ਲੱਗੇ ਕਿ ਕਿੱਦਾਂ ਇਹ, ਕਿਉਂਕਿ ਇਹਦੇ ਜੇ ਸਰਕਾਰ ਕੋਲ ਗੁੰਡਾਗਰਦੀ ਨਹੀਂ ਰੁਕਦੀ ਇਹਨਾਂ ਦੀ, ਤੇ ਫਿਰ ਕਾਨੂੰਨ ਆਪਾਂ ਨੂੰ ਹੱਥ 'ਚ ਲੈਣਾ ਹੀ ਪਊਗਾ।
ਪ੍ਰਧਾਨ ਜੀ, ਕੋਈ ਚੀਜ਼ ਬਾਜ਼ਾਰ ਚੋਂ ਖਰੀਦੀ ਹੈ ਤੇ ਹਮੇਸ਼ਾ ਪ੍ਰਿੰਟ ਤੋਂ ਲੈਸ ਮਿਲਦੀ ਆ। ਇਹਨਾਂ ਵੱਲ ਵੇਖਿਆ ਜਾਂਦਾ ਕਿ ਕਿਤਾਬਾਂ ਦੇ ਪ੍ਰਿੰਟ ਰੇਟ ਹੀ ਲੈ ਜਾਂਦੇ ਨੇ ਸਾਰੇ।
ਮੈਂ ਕਿਹਾ ਜੀ, ਜਦੋਂ ਹੈ ਹੀ ਚੋਰ ਆਪੇ ਹੀ ਅ, ਚੋਰ ਤੇ ਆਪੇ ਹੀ ਠਾਂ ਜਾਂਦਾ, ਤੇ ਫਿਰ ਇਨਸਾਫ ਕਿਹਨੂੰ ਮਿਲਣਾ?
ਪ੍ਰਧਾਨ ਜੀ, ਤੁਹਾਡਾ ਕਹਿਣ ਦਾ ਮਤਲਬ ਕੀ ਹੈ ਕਿ ਸਕੂਲਾਂ ਵਾਲੇ ਵਿੱਦਿਆ ਨੂੰ ਹੁਣ ਧੰਦਾ ਬਣਾ ਚੁੱਕੇ ਆ?
ਹੈ ਹੀ ਬਿਜ਼ਨਸ ਬਣਾ ਲਿਆ, ਤਾਂ ਹੀ ਬਿਲਡਿੰਗਾਂ ਜਿਹੜੀ ਅੱਜ ਬਿਲਡਿੰਗ ਦਾ ਰੇਟ ਦਸ ਲੱਖ ਰੁਪਏ ਲੱਗਾ ਤੇ ਮੁ- ਮੁੜ ਕੇ ਸਵੇਰੇ ਕਰੋੜ ਰੁਪਈਆ ਹੋ ਜਾਂਦਾ। ਉਹ ਕਿੱਥੋਂ ਆਉਂਦੇ ਨੇ ਪੈਸੇ? ਲੋਕਾਂ ਦੇ ਜਿਹੜਾ ਖੂਨ ਪਸੀਨੇ ਦੀ ਕਮਾਈ ਜਿਹੜੀ ਇਹ ਲੁੱਟ ਕੇ ਤੇ ਤੇ ਸਕੂਲਾਂ ਤੇ ਲਾਉਂਦੇ ਆ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪ੍ਰਸ਼ਾਸਨ ਤੇ ਨਾ ਆ ਵਰਗਾ ਹੀ ਆ ਬਲੋ, ਪਰ ਫਿਰ ਵੀ ਸਾਡੀ ਮਜਬੂਰੀ, ਪ੍ਰਸ਼ਾਸਨ ਨੂੰ ਵੀ ਕਰਨਾ ਪਊਗਾ ਕਿ ਇਹਨਾਂ ਦੇ ਖਿਲਾਫ ਜਿਹੜੇ ਆ ਧੰਦਾ ਇਹਨਾਂ ਦਾ ਬੰਦ ਕਰਾਇਆ ਜਾਵੇ ਤੇ ਜਿਹੜੀ ਪੱਚੀ ਪਰਸੈਂਟ ਜਿਹੜੀ ਆ ਫ੍ਰੀ ਜਿਹੜੀ ਐਡਮਿਸ਼ਨ ਗਰੀਬ ਬੱਚਿਆਂ ਦੀ ਐਸਸੀ ਕੋਟੇ ਦੀ, ਉਹ ਇਹਨਾਂ ਨੂੰ ਲਾਗੂ ਕੀਤੀ ਜਾਵੇ।
ਲਾਣੀ।
ਇਹੀ ਤਾਂ ਸਭ। ਮੈਂ ਸਕੂਲ ਜਿਹੜੇ ਸਕੂਲਾਂ ਦੇ ਬਾਹਰ ਜਿਹੜੇ ਦੁਕਾਨਦਾਰ ਬੈਠੇ ਆ ਕਿਤਾਬਾਂ ਤੇ ਵਰਦੀਆਂ ਵਾਲੇ, ਮੈਂ ਇਹਨਾਂ ਨੂੰ ਚੇਤਾਵਨੀ ਦੇਣਾ ਕਿ ਬੰਦੇ ਦੇ ਪੁੱਤਰ ਬਣ ਜਾਓ, ਗਰੀਬ ਲੋਕਾਂ ਨੂੰ ਰਿਆਇਤ ਦਿਓ। ਜੇ ਨਹੀਂ ਤੁਸੀਂ ਆਪਣੇ ਗਰੀਬ ਬੱਚਿਆਂ ਦਾ ਲਿਹਾਜ਼ ਕਰੋਗੇ ਤੇ ਫਿਰ ਤੁਹਾਨੂੰ ਜੁੱਤੀਆਂ ਖਾਣ ਲਈ ਤਿਆਰ ਹੋ ਜਾਓ। ਮੈਂ ਕਿਸੇ ਵੀ ਗੱਲ ਦਾ ਲਿਹਾਜ਼ ਨਹੀਂ, ਸਾਨੂੰ ਫਿਰ ਜਾਂਚ ਆ ਕਿ ਕਿੱਦਾਂ ਤੁਹਾਨੂੰ ਸਿੱਧੇ ਕਰਨਾ। ਜੈ ਸ਼੍ਰੀ ਰਾਮ।